ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜਾ ਹੈਗਾ ਸਰਦੀ ਜ਼ੁਕਾਮ ਤੋਂ ਬਚਣ ਲਈ ਜਿਹੜਾ ਹੈਗਾ ਆ panjiri ਬਣਾ ਕੇ ਤਿਆਰ ਕਰਾਂਗੇ। ਇਹ panjiri ਖਾਣ ਨਾਲ ਸਰਦੀ ਜ਼ੁਕਾਮ ਤਾਂ ਦੂਰ ਹੁੰਦਾ ਹੀ ਆ, ਜੋ ਜੋੜਾਂ ਦਾ ਦਰਦ ਵੀ ਹੈ ਜਿਹੜਾ ਉਹਨੂੰ ਵੀ ਰਾਹਤ ਮਿਲਦੀ ਆ। ਇਹਨੂੰ ਤੁਸੀਂ ਬਹੁਤ ਮਤਲਬ ਜਦੋਂ ਆਪਾਂ ਬਣਾ ਕੇ ਲਵਾਂਗੇ ਤਾਂ ਇਹਦੇ ਨਾਲ ਜਿਹੜਾ ਸਰਦੀ ਜ਼ੁਕਾਮ ਆ ਬਹੁਤ ਜਲਦੀ ਆਰਾਮ ਮਿਲਦਾ ਆ। ਜੇ video ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਆ, ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ video ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਆਪਾਂ ਆਟਾ, ਦੇਸੀ ਘਿਓ ਤੇ ਗੁੜ ਦੀ ਮਾਤਰਾ ਜਿਹੜੀ ਬਿਲਕੁਲ ਬਰਾਬਰ ਲਈ ਆ ਤੇ ਇਹ ਆਪਾਂ ਅਜਵਾਇਣ ਲਈ ਆ, ਇਹ ਆਪਾਂ ਇੱਕ ਚਮਚਾ ਪਾਵਾਂਗੇ ਤੇ ਬਦਾਮ ਤੁਸੀਂ ਆਪਣੀ ਜ਼ਰੂਰਤ ਅਨੁਸਾਰ ਵੱਧ ਘੱਟ ਪਾ ਸਕਦੇ ਹੋ। ਤੇ ਇਹ ਆਪਾਂ ਢਾਈ ਚਮਚੇ ਜਿਹੜੇ ਸੁੰਡ ਦੇ ਲਏ ਨੇ। ਸੁੰਡ ਆ ਜਿਹੜੀ ਆਪਾਂ ਇਹ ਸੁੱਕਿਆ ਹੋਇਆ ਅਦਰਕ ਹੁੰਦਾ ਆ, ਜੇ ਤੁਹਾਡੇ ਕੋਲ ਤੁਹਾਨੂੰ ਪੀਸੀ ਹੋਈ ਨਹੀਂ ਮਿਲਦੀ ਤਾਂ ਤੁਸੀਂ ਸੁ ਜਿਹੜਾ ਹੈ ਸੁੱਕਿਆ ਹੋਇਆ ਅਦਰਕ ਆ ਉਹ ਲੈ ਕੇ ਤੇ ਉਹਨੂੰ ਕੁੱਟ ਕੇ ਤੇ ਛਾਣ ਕੇ ਤੇ ਫਿਰ ਉਹਦਾ ਇਸਤੇਮਾਲ ਜਿਹੜਾ ਆ ਕਰਨਾ ਆ। ਹੁਣ ਆਪਾਂ ਇੱਕ ਪੈਨ ਰੱਖ ਲੈਣਾ ਆ ਗੈਸ ਦੇ ਉੱਪਰ, ਇਹਦੇ ਵਿੱਚ ਆਪਾਂ ਇੱਕ ਕੌਲੀ ਜਿਹੜੀ ਦੇਸੀ ਘਿਓ ਦੀ ਪਾ ਲੈਣੀ ਆ। ਇਹਨੂੰ ਤੁਸੀਂ ਡਾਲਡੇ ਘਿਓ 'ਚ ਨਹੀਂ ਬਣਾਉਣਾ, ਦੇਸੀ ਘਿਓ 'ਚ ਹੀ ਬਣਾਉਣਾ, ਤਾਂ ਹੀ ਜਿਹੜੀ ਇਹ ਪਰਫੈਕਟ ਬਣ ਕੇ ਤਿਆਰ ਹੋਊਗੀ। ਆਪਾਂ ਘਿਓ ਜਿਹੜਾ ਇਹਦੇ ਵਿੱਚ ਪਾ ਲਿਆ ਪੈਨ ਦੇ ਤੇ ਇਹਨੂੰ ਮੈਲਟ ਕਰ ਲੈਣਾ ਹੈ ਚੰਗੀ ਤਰ੍ਹਾਂ। ਜਦੋਂ ਘਿਓ ਆਪਣਾ ਪਿਘਲ ਗਿਆ ਫਿਰ ਆਪਾਂ ਇਹਦੇ ਵਿੱਚ ਜਿਹੜਾ ਛਾਣਿਆ ਹੋਇਆ ਆਟਾ ਪਾ ਲੈਣਾ ਇੱਕ ਕੌਲੀ। ਲਓ ਜੀ, ਘਿਓ ਆਪਣਾ ਪਿਘਲ ਗਿਆ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਟਾ ਪਾ ਦਿਆਂਗੇ ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਭੁੰਨ ਲੈਣਾ ਆ ਤੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਭੁੰਨਣਾ ਆ, ਸੇਕ ਆ ਜਿਹੜਾ ਆਪਾਂ ਤੇਜ਼ ਨਹੀਂ ਕਰਨਾ। ਚੰਗੀ ਤਰ੍ਹਾਂ ਇਹਨੂੰ ਘਿਓ ਦੇ ਵਿੱਚ ਮਿਲਾ ਦੇਣਾ ਆ ਤਾਂ ਕਿ ਜਿਹੜਾ ਇਹ ਚੰਗੀ ਤਰ੍ਹਾਂ ਭੁੱਜ ਜਾਵੇ। ਕੱਲੀ ਸੁੰਡ ਵੀ ਤੁਸੀਂ ਬਣਾ ਸਕਦੇ ਹੋ, ਜੇ ਤੁਸੀਂ ਆਟਾ ਨਹੀਂ ਪਾਉਣਾ ਤਾਂ ਕੱਲੀ ਸੁੰਡ ਨੂੰ ਹੀ ਇਸ ਤਰ੍ਹਾਂ ਭੁੰਨ ਲਿਓ ਤੇ ਜਿਹੜੇ ਵਧੀਆ ਬਣ ਕੇ ਤਿਆਰ ਹੋਊਗੀ। ਪਰ ਉਹਦੇ 'ਚ ਥੋੜ੍ਹੀ ਜਿਹੀ ਕੜੱਤਣ ਹੁੰਦੀ ਆ, ਆਟਾ ਪਾਉਣ ਨਾਲ ਜਿਹੜੀ ਉਹ ਘੱਟ ਜਾਂਦੀ ਆ, ਇਸ ਕਰਕੇ ਆਪਾਂ ਜਿਹੜਾ ਆ ਥੋੜ੍ਹਾ ਜਿਹਾ ਆਟਾ ਪਾਇਆ ਆ ਤੇ ਇਹਦੇ ਨਾਲ ਬੱਚੇ ਵੀ ਜਿਹੜੇ ਖਾ ਲੈਂਦੇ ਨੇ। ਜਦ ਤੱਕ ਆਪਣਾ ਆਟਾ ਭੁੱਜਦਾ ਆ, ਆਪਾਂ ਜਿਹੜੇ ਬਦਾਮ ਆ ਹਲਕੇ ਦਰਦਰੇ ਜਿਹੇ ਕੁੱਟ ਕੇ ਤਿਆਰ ਕਰ ਲੈਣੇ ਆ। ਆਪਾਂ ਜਿਹੜਾ ਹੈਗਾ ਆ ਮਾਮਦਸਤੇ 'ਚ ਬਦਾਮ ਜਿਹੜੇ ਕੁੱਟ ਕੇ ਦਰਦਰੇ ਜਿਹੇ ਤਿਆਰ ਕਰ ਲਏ ਆ ਤੇ ਉੱਧਰ ਆਪਣਾ ਆਟਾ ਆ ਜਿਹੜਾ ਉਹ ਵੀ ਭੁੱਜ ਗਿਆ ਆ ਤੇ ਮੈਨੂੰ ਘਿਓ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਆ। ਆਪਾਂ ਇਹਦੇ 'ਚ ਇੱਕ ਚਮਚ ਜਿਹੜਾ ਹੋਰ ਦੇਸੀ ਘਿਓ ਦਾ ਪਾ ਦਿੰਨੇ ਆ, ਕਿਉਂਕਿ ਸੁੱਕੀ ਜਿਹੀ ਇਹ ਜਿਹੜੀ ਆ ਵਧੀਆ ਨਹੀਂ ਲੱਗ ਰਿਹਾ ਆਟਾ, ਆਪਾਂ ਇਸ ਕਰਕੇ ਘਿਓ ਹੋਰ ਪਾਤਾ ਆ। ਤੁਸੀਂ ਆਪਣੀ ਲੋੜ ਅਨੁਸਾਰ ਘਿਓ ਆ ਜਿਹੜਾ ਵੱਧ ਘੱਟ ਪਾ ਸਕਦੇ ਹੋ।
ਇਹਨੂੰ ਘਿਓ ਨੂੰ ਵੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆ। ਲਓ ਜੀ, ਆਟਾ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ ਆ। ਇਸ ਤੋਂ ਜ਼ਿਆਦਾ ਨਹੀਂ ਭੁੰਨਣਾ, ਜੇ ਥੋੜ੍ਹਾ ਬਹੁਤਾ ਰਹਿੰਦਾ ਵੀ ਹੋਇਆ ਤਾਂ ਜਦੋਂ ਆਪਾਂ ਹੈਗਾ ਆ ਸੁੰਡ ਭੁੰਨਾਂਗੇ ਉਦੋਂ ਭੁੱਜ ਜੂਗਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਚਮਚਾ ਅਜਵਾਇਣ ਦਾ ਤੇ ਢਾਈ ਚਮਚੇ ਜਿਹੜੇ ਆਪਾਂ ਸੁੰਡ ਦੇ ਪਾ ਦੇਣੇ ਨੇ, ਸੁੱਕੇ ਹੋਏ ਅਦਰਕ ਦੀ ਦਾ ਪਾਊਡਰ ਬਣਾਇਆ ਆ, ਇਹ ਪਾ ਦੇਣੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਆ। ਇਹ ਸੁੰਡ ਆ ਜਿਹੜੀ ਗਰਮ ਹੁੰਦੀ ਆ, ਇਸ ਕਰਕੇ ਇਹ ਸਰ ਸਰਦੀ ਤੋਂ, ਖੰਘ ਜ਼ੁਕਾਮ ਤੋਂ ਜਲਦੀ ਰਾਹਤ ਦਿੰਦੀ ਆ ਤੇ ਜੋੜਾਂ ਦਾ ਦਰਦ ਵੀ ਜਿਹੜਾ ਠੀਕ ਕਰਦੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਆ ਇਹਦੇ ਵਿੱਚ ਤੇ ਦੋ ਤਿੰਨ ਮਿੰਟ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਭੁੰਨਣਾ ਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਗੁੜ, ਕੁੱਟਿਆ ਹੋਇਆ ਗੁੜ ਆ ਇਹ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਖੰਡ ਨਾ ਪਾਇਓ ਸ਼ੱਕਰ ਇਹ, ਕਿਉਂਕਿ ਉਹ ਹੈਲਦੀ ਨਹੀਂ ਹੁੰਦੀ। ਆਪਾਂ ਇਹ ਹੈਲਦੀ panjiri ਬਣਾ ਕੇ ਤਿਆਰ ਕਰ ਰਹੇ ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਬਦਾਮ ਪਾ ਤੇ ਗੁੜ ਜੇਕਰ ਜਾਂ ਤਾਂ ਕੁੱਟ ਲਿਓ ਜਾਂ ਫਿਰ ਉਹਨੂੰ ਕੱਦੂਕਸ਼ ਕਰਕੇ ਪਾ ਲਿਓ ਜਾਂ ਫਿਰ ਤੁਸੀਂ ਸ਼ੱਕਰ ਲੈ ਲਿਓ। ਇਹਨੂੰ ਦੋ ਕੁ ਮਿੰਟ ਦਾ ਆਪਾਂ ਸੇਕ ਲਵਾ ਲੈਣਾ ਆ ਇਸੇ ਤਰ੍ਹਾਂ ਹੀ ਤੇ ਗੁੜ ਆ ਜਿਹੜਾ ਚੰਗੀ ਤਰ੍ਹਾਂ ਮਿਕਸ ਹੋ ਜੂ। ਜੇ ਆਪਾਂ ਸਾਬਤਾ ਡਲਾ ਗੁੜ ਦਾ ਪਾਤਾ ਫਿਰ ਉਹ ਮਿਕਸ ਹੋਣ ਦੇ ਵਿੱਚ ਟਾਈਮ ਬਹੁਤ ਲੱਗ ਜਾਂਦਾ ਹੈ ਤੇ ਚੰਗੀ ਤਰ੍ਹਾਂ ਜਿਹੜਾ ਆ ਮਿਕਸ ਵੀ ਨਹੀਂ ਹੁੰਦਾ panjiri ਦੇ ਵਿੱਚ। ਇਸ ਕਰਕੇ ਆਪਾਂ ਜਿਹੜਾ ਆ ਕੁੱਟ ਕੇ ਗੁੜ ਪਾਇਆ ਆ। ਹੁਣ ਆਪਾਂ ਗੈਸ ਆ ਜਿਹੜਾ ਬੰਦ ਕਰਤਾ ਆ ਤੇ ਦੋ ਤਿੰਨ ਮਿੰਟ ਇਹਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਰਹਾਂਗੇ, ਕਿਉਂਕਿ ਫਰਾਈ ਪੈਨ ਆ ਜਿਹੜਾ ਆਪਣਾ ਬਹੁਤ ਗਰਮ ਆ ਤੇ ਨਾਲੇ ਜੇ ਕੋਈ ਡਲੀ ਰਹਿੰਦੀ ਹੋਈ ਗੁੜ ਦੀ ਤਾਂ ਉਹ ਵੀ ਆ ਜਿਹੜੀ ਇਹਦੇ ਵਿੱਚ panjiri ਦੇ ਚੰਗੀ ਤਰ੍ਹਾਂ ਮਿਕਸ ਹੋ ਜੂਗੀ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੈ ਤਾਂ ਤੁਸੀਂ video ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਲਓ ਜੀ, ਹੁਣ ਇਹਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲੈਣਾ ਆ ਤੇ ਇਹ ਜਿਹੜੀ ਆਪਣੀ ਆ ਬਣ ਕੇ ਤਿਆਰ ਆ। ਤੇ ਲੈਣੀ ਕਿਸ ਤਰ੍ਹਾਂ ਆ ਤੁਸੀਂ ਕੋਈ ਵੀ ਦੱਸ ਦਿਓ ਤੁਹਾਨੂੰ। ਤੁਸੀਂ ਇਹਨੂੰ ਸਵੇਰ ਜਾਂ ਸ਼ਾਮ ਨੂੰ ਦੋ ਤਿੰਨ ਚਮਚੇ ਦੇ ਲੈ ਸਕਦੇ ਹੋ। ਜੇਕਰ ਤੁਸੀਂ ਸ਼ਾਮ ਨੂੰ ਪੈਣ ਲੱਗੇ ਦੁੱਧ ਨਾਲ ਲੈ ਕੇ ਪਾਓਗੇ ਤਾਂ ਜਿਹੜੀ ਰਾਤ ਨੂੰ ਸਰੀਰ ਨੂੰ ਗਰਮੈਸ਼ ਆਉਂਦੀ ਆ, ਉਹਦੇ ਨਾਲ ਜਿਹੜਾ ਸਰਦੀ ਜ਼ੁਕਾਮ ਜਲਦੀ ਠੀਕ ਹੁੰਦਾ ਆ ਤੇ ਨਾਲੇ ਜਿਹੜੀ ਆ ਜੋੜਾਂ ਦਾ ਦਰਦ ਆ, ਗਰਮੈਸ਼ ਆਉਂਦੀ ਆ। ਤੇ ਇਹਨੂੰ ਜਦੋਂ ਆਪਾਂ ਲੈ ਕੇ ਪਾਵਾਂਗੇ ਖਾ ਇਹ panjiri ਦੇ ਦੋ ਚਮਚੇ ਤਾਂ ਉਹ ਵੀ ਬਹੁਤ ਜਲਦੀ ਜਿਹੜੇ ਠੀਕ ਹੋਊਗਾ ਜੁਆਇੰਟ ਪੇਨ ਜਿਹੜਾ ਹੁੰਦਾ ਆ। video ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।